ਆਪਰੇਸ਼ਨ ਬਲੂ ਸਟਾਰ ਦੀ ਬੱਤੀਵੀਂ ਬਰਸੀ ਅੱਜ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਪੜ੍ਹਿਆ ਕੌਮ ਦੇ ਨਾਮ ਸੰਦੇਸ਼। ਸ਼੍ਰੀ ਅਕਾਲ ਤਖਤ ਸਾਹਿਬ ਬਾਹਰ ਹੋਈ ਖਾਲਿਸਤਾਨ ਪੱਖੀ ਨਾਅਰੇਬਾਜ਼ੀ। ਦਲ ਖਾਲਸਾ ਵੱਲੋਂ ਦਿੱਤੇ ਅੰਮ੍ਰਿਤਸਰ ਬੰਦ ਦੇ ਸੱਦੇ ਦੇ ਮੱਦੇਨਜ਼ਰ ਸੁਰੱਖਿਆ ਸਖਤ, ਥਾਂ-ਥਾਂ ਲੱਗੇ ਸੀਸੀਟੀਵੀ ਕੈਮਰਿਆਂ ਜ਼ਰੀਏ ਰੱਖੀ ਜਾ ਰਹੀ ਹੈ ਨਜ਼ਰ। ਗੈਂਗਸਟਰ ਜੈਪਾਲ ਦੇ ਸਾਥੀ ਗਗਨਜੀਤ ਜੱਜ ਨੂੰ ਫਿਰੋਜ਼ਪੁਰ ਪੁਲਿਸ ਨੇ ਕੀਤਾ ਗ੍ਰਿਫਤਾਰ। ਨਾਮੀ ਸ਼ੂਟਰ ਇਸ ਮੁਲਜ਼ਮ ਤੇ ਕਰੀਬ ਦਸ ਮਾਮਲੇ ਦਰਜ। ਗੈਂਗਸਟਰ ਜਸਵਿੰਦਰ ਰੌਕੀ ਕਤਲ ਕੇਸ ਵਿੱਚ ਵੀ ਆ ਰਿਹਾ ਹੈ ਗਗਨਜੀਤ ਜੱਜ ਦਾ ਨਾਮ। ਲੁਧਿਆਣਾ ਦੀ ਡੇਹਲਾ ਨਹਿਰ ਵਿੱਚ ਡੁੱਬੇ ਤਿੰਨ ਵਿਦਿਆਰਥੀਆਂ ਦਾ ਕੋਈ ਅਤਾ ਪਤਾ ਨਹੀਂ, ਸ਼ਨੀਵਾਰ ਨੂੰ ਨਹਿਰ 'ਚ ਰੁੜੇ ਸੀ। ਗੋਤਾਖੋਰਾਂ ਦੀਆਂ ਟੀਮਾਂ ਕਰ ਰਹੀਆਂ ਨੇ ਭਾਲ। ਜੀਂਦ ਵਿੱਚ ਜੱਟਾਂ ਵੱਲੋਂ ਲਾਇਆ ਧਰਨਾ ਸਥਾਨਕ ਪ੍ਰਸ਼ਾਸਨ ਨੇ ਚੁੱਕਣ ਦੇ ਦਿੱਤੇ ਹੁਕਮ। ਪ੍ਰਸ਼ਾਸਨ ਮੁਤਾਬਕ ਸਿਰਫ ਇੱਕ ਦਿਨ ਦੇ ਧਰਨੇ ਲਈ ਸੀ ਇਜਾਜ਼ਤ। ਜਾਟ ਰਾਖਵਾਂਕਰਨ ਦੀ ਮੰਗ ਨੂੰ ਲੈ ਕੇ ਜਾਟਾਂ ਨੇ ਕੀਤਾ ਅੱਜ ਤੋਂ ਦਿੱਲੀ, ਰਾਜਸਥਾਨ ਅਤੇ ਉੱਤਰ ਪ੍ਰਦੇਸ਼ ਵਿੱਚ ਵੀ ਧਰਨੇ ਦੇਣ ਦਾ ਐਲਾਨ। ਮੌਸਮ ਨੇ ਲਈ ਕਰਵਟ। ਪੰਜਾਬ, ਚੰਡੀਗੜ੍ਹ ਅਤੇ ਹਿਮਾਚਲ ਪ੍ਰਦੇਸ਼ ਦੇ ਕਈ ਇਲਾਕਿਆਂ 'ਚ ਕੱਲ੍ਹ ਰਾਤ ਪਏ ਮੀਂਹ ਨੇ ਘਟਾਇਆ ਤਾਪਮਾਨ। ਐਤਵਾਰ ਸ਼ਾਮ ਪੰਚਕੂਲਾ ਵਿੱਚ ਪਏ ਗੜੇ।